ਬੀਫ ਦਾ ਲੋਡ ਕਰਕੇ ਨਾ ਇਹਨਾਂ ਨੇ ਬਾਰਡਰ ਤੇ ਪਹਿਲਾਂ ਤਾਂ ਟਾਈਮ ਅੱਜ ਕਾਫੀ ਲਾਈ ਜਾਂਦੇ ਆ, ਨਾਲੇ ਪੰਜ ਸੱਤ ਟਰੱਕ ਹੀ ਸੀਗੇ ਮੂਹਰੇ ਤੇ ਇੱਥੇ ਡੌਕਾਂ ਤੇ ਲਵਾ ਲਿਆ ਸੀਗਾ। ਹੋ ਗਿਆ ਰੈਡੀ?
ਉਹ ਲਾਈਟ ਆ ਗਈ, ਉਹ ਉਹ ਲਾਈਟ।
ਹੈ ਮੈਂ ਇਹਨੂੰ ਐਂ ਜੇ ਕਰ ਦਈਏ ਬਹਿਣ ਲਾਏ ਲਾਏ ਹੀ ਉਹਦੇ ਨਾਲ। ਤੇ ਇੰਸਪੈਕਸ਼ਨ ਕਰਾਉਣੀ ਹੈ ਇਹਦੀ ਸਵੇਰ ਉਹਦੇ ਵਾਲੀ ਤੋਂ, ਤੇ ਚੱਲ ਉੱਥੇ ਜਾ ਕੇ ਸਲੀਪ ਪਾ ਲੈਨੇ ਗੈਸ ਟਰੈਕ ਤੇ। ਇਹ ਹੈਗਾ ਇਹਦਾ ਲੱਗਿਆ ਸਿਸਟਮ, ਤੇ ਇੱਕ ਸਪੀਕਰ ਤਾਂ ਆ ਸੀਗਾ, ਆਹ ਲੱਗ ਡੀ ਰੇਟ ਹੋ ਜਾਂਦਾ, ਤੁਰਿਆ ਜਾਂਦਾ, ਸਪੀਡ ਘਟਾ ਜਾਂਦਾ, ਮਕੈਨਿਕ ਤੇ ਜਾਣਾ ਪੈਂਦਾ ਤੇ ਖੱਜਲ ਖਰਾਬ ਕੌਣ ਹੁੰਦਾ? ਡਰਾਈਵਰ। ਕੰਪਨੀ ਦੇ ਤਾਂ ਪੈਸੇ ਲੱਗਣੇ ਆ। ਚੱਲ ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਆ ਕਰੋ ਤੇ ਲਾਈਕ ਲਾਜ਼ਮੀ ਕਰਿਆ ਕਰੋ ਤੇ ਸ਼ੇਅਰ ਜੇ ਕਰ ਸਕਦੇ ਹੋ ਤਾਂ, ਤੇ ਕਮੈਂਟ ਕਰਕੇ ਆਪਣੀ ਰਾਏ ਜਰੂਰ ਦਿਆ ਕਰੋ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਸਾਰੇ ਚੜ੍ਹਦੀ ਕਲਾ ਚੋਂ ਤੇ ਹੋਣੇ ਵੀ ਚਾਹੀਦੇ ਆ। ਰਾਤ ਦੇ ਵੱਜ ਗਏ ਆ ਅੱਠ। ਆਪਾਂ ਕੱਲ ਆ ਗਏ ਸੀ ਹਨਾ, ਕਿਉਂਕਿ ਯੂ ਐਸ ਏ ਤੋਂ ਬੈਕ ਇੱਧਰ ਨੂੰ ਹੀ ਮੁੜਨਾ ਪੈ ਗਿਆ ਕਰਕੇ ਵੀ ਲੋਡ ਬੈਕ ਦਾ ਹੀ ਸੀ। ਹੁਣ ਦੁਬਾਰੇ ਚੱਲਿਆਂਗਾ ਕਿਉਂਕਿ ਮੈਂ ਸੌਣਾ ਤਾਂ ਜਾ ਕੇ ਆਪਣਾ ਗੈਸ ਟਰੈਕ ਤੇ ਹੀ ਆ ਪੈਮਣਾ ਵਾਲੇ ਤੇ, ਕਿਉਂਕਿ ਸਵੇਰ ਮੀਟ ਦਾ ਲੋਡ ਹੈਗਾ, ਇਹਦੀ ਇੰਸਪੈਕਸ਼ਨ ਕਰਾਉਣੀ ਆ। ਤੇ ਮੈਂ ਪਹਿਲਾਂ ਜਾ ਤਾਂ ਸਵੇਰ ਵੀ ਸਕਦੇ, ਸਵੇਰ ਫਿਰ ਨਾ ਅਰਲੀ ਨਿਕਲਣਾ ਪੈਣਾ ਸੀ। ਇੱਕ ਹੈਗਾ ਆਪਾਂ ਜਾਣਾਗਾ ਆਇਓਵਾ, ਉਹ ਇੱਥੋਂ ਹੈਗਾ ਬਾਰਾਂ ਸੌ ਕਿਲੋਮੀਟਰ, ਤੇ ਉਹ ਫਿਰ ਧੱਕਾ ਕਰਨਾ ਪੈਣਾ ਸੀ, ਜ਼ਿਆਦਾ ਭਜਾਉਣਾ ਪੈਣਾ ਸੀ ਹਨਾ, ਤੇ ਵੀ ਬਾਰਾਂ ਸੌ ਕਿਲੋਮੀਟਰ ਕੱਢਣ ਨੂੰ ਇੱਕ ਬੁੱਕ 'ਚ, ਕਿਉਂਕਿ ਪਰਸੋਂ ਡਿਲੀਵਰੀ ਆ। ਉਹ ਤਾਂ ਕਹਿੰਦੇ ਭਲਾ ਅਗਲੇ ਦਿਨ ਵੀ ਵੀ ਉਹ ਲੇਟ ਚਲਾ ਲਈ, ਕੋਈ ਨਹੀਂ। ਫਿਰ ਮੈਂ ਯਾਰ ਘਰੇ ਵੀ ਸੌਣਾ ਹੀ, ਅੱਠ ਤਾਂ ਵੱਜੇ ਪਏ ਆ, ਤੇ ਹੁਣ ਮੈਂ ਕਿਹਾ ਚੱਲ ਆਪਦਾ ਚੱਲਦੇ ਆਂਗੇ ਕੰਮ ਤੇ। ਕਰੀਏ ਕਹਿੰਦੇ ਵੀ ਪ੍ਰੀ ਟ੍ਰਿਪ, ਪਹਿਲਾਂ ਇਹਨੂੰ ਗਾਸ ਹੀ ਜਾਗੇ, ਫਿਰ ਉਧਰੋਂ ਸੌਖਾ ਚੱਕਿਆ ਜਾਊਗਾ। ਹੈਗੀ ਠੰਡ ਆ ਗਈ, ਥੋੜਾ ਜਿਹਾ ਟਾਈਮ ਲੱਗੂਗਾ ਗਰਮ ਹੋਣ ਨੂੰ। ਪਹਿਲਾਂ ਚੱਲ ਪ੍ਰੀ ਟ੍ਰਿਪ ਕਰਕੇ ਪਹਿਲਾਂ ਸੁੱਚ ਲਾ ਦਈਏ, ਲਾਈਟਾਂ ਲੂਟਾਂ ਚੱਲ ਪੈਣਗੀਆਂ, ਕਰੰਟ ਪ੍ਰੋਪਰ ਘੁੱਕ ਜੂਗਾ। ਆ ਇਹਨੂੰ ਕਹਿੰਦੇ ਕਿਲ ਸਵਿਚ। ਕਿਉਂ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਮੈਂ ਤਾਂ ਹੀ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਹਨਾ, ਹੁਣ ਆਪਾਂ ਨੂੰ ਇੱਥੋਂ ਘੰਟਾ ਡੇਢ ਘੰਟਾ ਲੱਗਣਾਗਾ। ਅੱਠ ਵਜੇ ਚੱਲ ਨੌ ਵਜੇ ਵੀ ਤੁਰਦੇ ਆਂਗੇ, ਟ੍ਰੇਲਰ ਸ਼ਾਪ 'ਚ ਖੜਾਗਾ, ਤੇ ਉਹਦੇ ਨਾਲ ਕੀ ਹੋ ਜਾਊਗਾ, ਆਪਾਂ ਨੂੰ ਕੱਲ ਨੂੰ ਨਹੀਂ ਤੰਗ ਹੋਣਾ ਪੈਣਾ। ਤੇ ਜੇ ਮੈਂ ਕਰ ਜਾਂਦਾ ਲਾਲਚ ਹਨਾ ਵੀ ਘਰੇ ਹੀ ਰਹਿੰਦੇ ਆ ਚੱਲ, ਤੇ ਫੇਰ ਤੰਗ ਹੋਣਾ ਸੀ ਆਪਾਂ, ਕਿਉਂਕਿ ਇੱਕ ਤਾਂ ਕੱਲ ਨੂੰ ਇੰਸਪੈਕਸ਼ਨ ਤੇ ਟਾਈਮ ਖਰਾਬ ਹੋਣਾ ਹਨਾ, ਤੇ ਮੁੜ ਕੇ ਭਜਾ ਭਜਾ ਕੇ ਲੈ ਕੇ ਜਾਣਾ ਪੈਣਾ ਸੀ। ਬੁੱਕ ਚੱਲਣੀ ਸੀ Winnipeg ਦੇ ਤੇ ਬਾਰਾਂ ਸੌ ਕਿਲੋਮੀਟਰ, ਉਹ ਔਖਾ ਹੋ ਜਾਣਾ ਸੀ ਕੱਢਣਾ।
ਤਾਂ ਕਰਕੇ ਫੈਸਲਾ ਆਪਾਂ ਇਹੀ ਲਿਆ। ਨਾਲੇ ਜਾ ਕੇ ਉੱਥੇ ਟੌਰ ਨਾਲ ਸੌਂਦੇ ਆ। ਸੁਬਾਹ ਅੱਠ ਵਜੇ ਓਪਨ ਹੁੰਦੇ ਆ ਉਹ, ਤੇ ਉਦੋਂ ਲਾ ਦਾਂਗੇ ਉੱਥੇ ਆਪਾਂ। ਆਹ ਦੇਖੋ, ਆਹ ਸਹੀ ਹੈਗਾ ਇੰਜਨ ਆਇਲ। ਕਈ ਵਾਰੀ ਨਾ ਹਨੇਰੇ 'ਚ ਬੰਦਿਆਂ ਨੇ ਬਹੁਤਿਆਂ ਨਾਲ ਹੋਈ ਆ। ਜਿਹੜੀ ਇਹ ਗੇਜ ਹੁੰਦੀ ਆ, ਤੁਹਾਨੂੰ ਦਿਖਾਉਣਾ ਆਹਾ ਹਨਾ, ਤੇ ਐਂ ਬੰਦੇ ਹਨੇਰੇ 'ਚ ਇਹਨੂੰ ਲਾਉਣ ਲੱਗੇ ਤੇ ਉਹ ਸਾਈਡ ਤੇ ਹੀ ਲਾ ਦਿੰਦਾ, ਡਿੱਗ ਪੈਂਦੀ ਆ। ਸਾਡੇ ਨਾਲ ਕੈਟ 'ਚ ਹੋਈ ਸੀਗੀ ਵੀ, ਸਾਡੇ ਨਾਲ ਨਹੀਂ, ਉੱਥੇ ਹੋਰ ਟਰੱਕ ਨਾਲ ਮੁੰਡੇ ਦੇ ਸੇਮ ਇਹੀ ਚੀਜ਼ ਜਿਹੜੀ ਮੈਂ ਦੱਸ ਕੇ ਹਟਿਆ। ਇੱਕ ਜਿਹੜਾ ਆਹ ਫਿਲਟਰ ਆ ਨਾ ਹਨਾ, ਇਹਦਾ ਧਿਆਨ ਖਾਸ ਰੱਖਣਾ ਹੁੰਦਾ ਸਿਆਲਾਂ 'ਚ, ਕਿਉਂਕਿ ਇੱਥੋਂ ਤਾਈਂ ਜੇ ਭਰ ਗਿਆ, ਠੀਕ ਆ, ਉਸ ਤੋਂ ਬਾਅਦ ਇਹਦੇ ਇਹਨੇ ਪਾਣੀ ਇਕੱਠਾ ਕਰਨਾ ਹੁੰਦਾ। ਜਿਵੇਂ ਬੁਲਬੁਲਿਆ ਵਿੱਚ, ਇਹਨੂੰ ਲਾਜ਼ਮੀ ਚੇਂਜ ਕਰਾ ਲਓ, ਕਿਉਂਕਿ ਇਹ ਫਰੀਜ਼ ਹੋ ਜਾਂਦਾ ਮੁੜ ਕੇ, ਕਿਉਂਕਿ ਪਾਣੀ ਉਹਨੇ ਤਾਂ ਹੋਣਾ ਹੀ ਹੋਣਾ ਜ਼ਿਆਦਾ ਠੰਡ 'ਚ। ਗੱਡੀ ਮੈਂ ਤਾਂ ਹਜੇ ਰੋਕ ਲਿਆ ਇਹਨਾਂ ਨੂੰ, ਮੈਂ ਕਿਹਾ ਵੀ ਕਿਉਂਕਿ ਟਰੱਕ ਗਰਮ ਹੋਣ ਤੇ ਟਾਈਮ ਲਾਊਗਾ, ਤਾਂ ਕਰਕੇ ਮਾਰ ਗਏ ਸੈਲਫ। ਲੈ ਵੀ ਸਤਨਾਮ ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ। ਹਾਂ, ਬਣ ਗਈ ਗੱਲ, ਬਣ ਗਈ, ਚੱਲ ਪਈਆਂ ਲਾਈਟਾਂ ਲੂਟਾਂ। ਹੁਣ ਉਹਨੇ ਮਾਰ ਲਗੇ ਆਪਾਂ ਹਥੌੜੀ ਟਾਇਰਾਂ ਤੇ, ਟਰੱਕ ਕਰ ਦਗੇ ਅਨਲੌਕ। ਮੈਂ ਕਹਿਣ ਨੂੰ ਪ੍ਰੀ ਟ੍ਰਿਪ ਮਾਸਟ ਗਲਵਜ਼ ਆ ਆ ਆ ਲਾ ਲਿਆ ਆਪਾਂ ਡੀਜ਼ਲ ਵਾਸਤੇ, ਨਹੀਂ ਮੈਂ ਕਹਿੰਦਾ ਸੀ ਇਹ, ਕਿਉਂਕਿ ਬਹੁਤ ਮੋਟੇ ਗਲਵਜ਼ ਆ ਇਹ, ਮੈਂ ਰੱਖੇ ਵੇ ਸੀਗੇ ਪਾਸੇ ਅੱਗੇ ਵੀ ਠੰਡ ਵਾਲੇ ਸੀਗੇ, ਗਰਮੀਆਂ 'ਚ ਤਾਂ ਨਹੀਂ ਸੀ ਵਰਤੇ। ਮੈਂ ਕਿਹਾ ਚੱਲ ਡੀਜ਼ਲ ਨੂੰ ਲਾ ਲਏ ਇਹ ਇਕੱਲੇ, ਦੂਜੇ ਟ੍ਰੇਲਰ ਹੁੱਕ ਕਰਨ ਵਾਲੇ ਉਹ ਅੱਡ ਰੱਖ ਲਏ। ਆਹ ਗ੍ਰੈਵਲ ਆ ਨਾ ਜਾੜਾਂ 'ਚ ਆਹ ਬੱਟੀਆਂ ਬਹੁਤ ਵੈਰੀ ਆ ਟਾਇਰਾਂ ਦੀਆਂ, ਨਵੇਂ ਟਾਇਰਾਂ 'ਚ ਇਹ ਫਸਦੀਆਂ ਹੀ ਫਸਦੀਆਂ ਬਹੁਤ। ਮਾੜਾ ਜਿਹਾ ਇਹਨਾਂ ਨੂੰ ਵੀ ਠੋਕ ਦਗੇ। ਆਲ ਗੁੱਡ ਆਲ ਗੁੱਡ। ਹੁੱਡ ਨੂੰ ਦੇ ਦੇਣਾ ਇੱਥੋਂ ਧੱਕਾ ਆਏ ਤੇ ਤੇ ਨਾਲ ਹੀ ਬੰਪਰ ਇਹਦਾ ਤਾਂ, ਕਿਉਂਕਿ ਆ ਲੌਕ ਹੀ ਹੁੰਦਾ, ਇਹਨੇ ਫਸ ਜਾਣਾ ਹੁੰਦਾ।
ਆ ਵੇ ਲੱਗ ਗਿਆ ਨਾ। ਆ ਚੱਲ ਢਿੱਲ ਪੈ ਗਈ ਇੰਨੀ ਕੁ ਚੱਲਦੀ ਐ। ਜਦੋਂ ਹੁਣ ਸਰਵਿਸ ਕਰਾਈ ਨਾ, ਉਦੋਂ ਇਹਨੂੰ ਕੱਸ ਦਾਂਗੇ। ਇਹਦਾ ਵੈਸੇ ਤਾਂ ਆਪ ਵੀ ਲਾ ਸਕਦੇ ਹੁੰਦੇ ਆ, ਹਥੌੜੀ ਨਾਲ ਮਾੜੀ ਮਾੜੀ ਸੱਟ ਲਾਉਣੀ ਆ, ਜਾਂ ਜੋ ਦੁਬਾਰੇ ਖੋਲਿਆ ਨਾ ਉਦੋਂ ਲਾ ਦਾਂਗੇ। ਆ ਠੰਡ ਮੰਨੀ ਬੈਠੇ ਸ਼ੌਕਰ ਵੀ ਨਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਸਾਢੇ ਅੱਠ ਤੋਂ ਉੱਤੇ ਹੋ ਗਿਆ ਟਾਈਮ, ਸ਼ੇਰੋ ਸ਼ੇਰੋ ਚੱਲੀਏ, ਕਿਉਂਕਿ ਠੰਡ ਆ ਯਾਰ ਹਨਾ, ਚਾਰ ਪੰਜ ਹੀ ਆ ਟੈਂਪਰੇਚਰ, ਉਹਦੇ ਕਰਕੇ ਟਰੱਕ ਨੇ ਕਾਫੀ ਟਾਈਮ ਲਾਤਾ ਗਰਮ ਹੋਣ ਨੂੰ। ਜਾਂ ਟ੍ਰੇਲਰ ਆਪਣਾ ਖੜਾ ਉੱਥੇ ਸ਼ਾਪ ਤੇ, ਉਹ ਆਪਣਾ ਬ੍ਰੇਕ ਡਰਮ ਵਗੈਰਾ ਪਏ ਪਾਏ ਆ ਤੇ ਟਾਇਰ ਚੇਂਜ ਕੀਤੇ ਆ ਖਣੀ ਦੋ ਕਿ ਤਿੰਨ ਕਹਿੰਦੇ, ਉੱਥੋਂ ਚੱਕਣਾਗਾ। ਚਲੋ ਗੇਟ ਖੁਲਾ ਲਿਆ ਸੀ ਮੈਂ ਕਾਲ ਕਰਕੇ। ਹੋ ਗਿਆ ਰੈਡੀ
ਉਹ ਲਾਈਟ ਆ ਕੱਲੀ ਉਹ ਬਦਲਣ, ਉਹ ਲਾਈਟ ਬਦਲਣ ਲੱਗਿਆ ਕੱਲੀ, ਬਸ ਬਦਲਣੀ ਹੁਣ।
ਹੈ? ਓਕੇ ਓਕੇ, ਤੂੰ ਡ੍ਰੌਪ ਕਰ ਦੇਣਾ। ਉਹ ਕੱਢ ਲੈ, ਮੈਂ ਉਹਨੇ ਹੁੱਕ ਕਰ ਲੈਣਾ। ਉਹ ਇਹਦੇ ਪੇਪਰ ਕਿੱਥੇ ਆ? ਲੋਡ ਦੇ ਪੇਪਰ ਟਰੱਕ 'ਚ ਮੈਨੂੰ ਦੇ ਦੀ, ਮੈਂ ਆ ਗਿਆ ਇੱਕ ਮਿੰਟ। ਆ ਲਾਈਟ ਰਹਿੰਦੀ ਆ, ਮੁੰਡੇ ਕਹਿੰਦੇ ਚੇਂਜ ਕਰਨ ਵਾਲੀ। ਹਾਂਜੀ, ਲਾਈਟ ਹੀ ਰਹਿ ਗਈ। ਐ ਭਰਾਵਾਂ ਫਾਇਦਾ ਹੁੰਦਾ। ਮੈਂ ਚੱਲ ਹੁਣ ਸ਼ਾਪ ਤੇ ਤਾਂ ਆਈ ਆ, ਫਿਫਥ ਵੀਲ ਹੀ ਗਰੀਸ ਲਵਾ ਲਗੇ। ਇਹ ਉਠਾਣਾ ਹੈ ਸਾਹਮਣੇ। ਅੱਛਾ, ਇੱਥੇ ਟ੍ਰੇਲਰ ਨੰਬਰ ਲਿਖਿਆ ਪਿਆ ਤੀਹ ਤਿੰਨ ਸੌ ਸਤਾਈ, ਇਹ ਹੈਗਾ ਆਰ ਪੀ ਤਿੰਨ ਸੌ ਬੱਤੀ ਆ ਗਿਆ ਨੰਬਰ। ਧੰਨਵਾਦ ਸਰ। ਮੈਂ ਇਹਨੂੰ ਐਂ ਜੇ ਕਰ ਦਈਏ, ਬਹਿਣ ਲਾਏ ਲਾਏ ਹੀ ਉਹਦੇ ਨਾਲ। ਕਿਹੜੀ ਕਰ ਗਿਆ। ਟ੍ਰੇਲਰ ਚੱਕ ਲਿਆ ਤੇ ਹੁਣ ਕਹਿੰਦੇ ਵੀ ਬਹਿ ਬਹਿ ਕੇ ਨਿਕਲ ਜਾ, ਟਾਈਮ ਨਹੀਂ ਖਰਾਬ ਕਰਨੇ ਕਾ। ਸ਼ਾਪ ਚੋਂ ਕੱਢ ਲਿਆ ਮੈਂ ਟ੍ਰੇਲਰ ਤੇ ਇਹਦੇ ਡਰਮ ਪਾਏ ਆ। ਇੱਕ ਤਾਂ ਕਹਿੰਦੇ ਇੱਕ ਨਾ ਹੁਣ ਮਿਲਾ ਇਕਤਾਲੀ ਵਾਲਾ ਸਾਈਨ ਸਹੀ ਕੀਤਾ ਵਿਆ ਕੈਨੇਡਾ ਵਾਈਡ ਕਰਕੇ ਕਿਸੇ ਨੇ, ਤੇ ਮਤਲਬ ਪਿੰਨਾਂ ਹਲਾਈਆਂ ਹੋਈਆਂ ਯਾਰ, ਵੇਟ ਮੂਹਰੇ ਜ਼ਿਆਦੇ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸਵੀਂ ਪਿੰਨ ਚ ਆ ਇਹ। ਮੈਨੂੰ ਲੱਗਦਾ ਇਹਦੇ ਚ ਆਊ। ਇਹ ਤਾਂ ਝਰੀਟਾਂ ਜਿਹੀਆਂ ਤਾਂ ਮੇਰੀਆਂ ਹੀ ਮਾਰੀਆਂ ਹੋਈਆਂ ਲੱਗਦੀਆਂ ਆ, ਨੀ ਜਿਹੜੀਆਂ ਆਹ ਵਾਲੀਆਂ। ਬਾਕੀ ਹੁਣ ਚੱਲ ਕੇਰਾਂ ਦਾ ਵੇਟ, ਸੁਬਾਹ ਤਾਈਂ ਤਾਂ ਆਪਾਂ ਨੂੰ ਕੋਈ ਚੱਕਰ ਨਹੀਂਗਾ, ਕਿਉਂਕਿ ਬਾਰਡਰ ਟੱਪ ਕੇ ਹੀ ਆਪਾਂ ਤਾਂ ਉੱਥੇ ਹੀ ਸੌਂ ਜਾਣਾਗਾ। ਤੇ ਸੁਬਾਹ ਫਿਰ ਇਹੀ ਇੰਸਪੈਕਸ਼ਨ ਕਰਾ ਕੇ ਉਦੋਂ ਨਾਲੇ ਦਿਨੇ ਦਿਨ ਵਾਲੇ ਡਿਸਪੈਚ ਆ ਜੂਗੀ, ਉਹਨਾਂ ਨੂੰ ਪੁੱਛ ਲਾਂਗੇ ਜੇ ਕੋਈ ਹਿੱਲ ਚੱਲ ਕਰੀ ਹੋਈ ਉਹ ਡਿਸਪੈਚ ਨੂੰ ਦੱਸਿਆ ਹੋਊਗਾ। ਸਕੇਲ ਮਿਲਾ ਇਹਦੀ ਹੋਈ ਵੀ ਆ, ਓਕੇ ਆ ਸਾਰਾ ਕੁਝ। ਹੂੰ ਅੱਸੀ ਤੇ ਫਿਰਦੀਆਂ। ਹੂੰ ਆ ਖੁੱਲੇ ਵੇ ਮਾੜਾ ਜਿਹਾ, ਇਹਨਾਂ ਦਾ ਧਿਆਨ ਹੀ ਰੱਖਣਾ ਪਊਗਾ। ਉਹਦਾ ਫਿਰ ਮੁੰਡਿਆਂ ਨੇ ਕਸੇ ਆ। ਤੇਰਾਂ ਦਾ ਓਕੇ ਆ ਰਿਪੋਰਟ ਜਮਾ। ਪਾਉ ਨਿਕਲ ਕੇ ਬੁੱਕ ਪਾਈ ਵੀ ਆ ਮੇਰੀ ਔਨ ਡਿਊਟੀ 'ਚ। ਚੱਲ ਕੇ ਜਾ ਕੇ ਲਾਈਏ ਗੁੱਡ ਸਲੀਪਾਂ। ਸੁਬਾਹ ਫਿਰ ਉੱਥੇ ਉੱਥੇ ਵਾਲੀ ਲਾਈਨ 'ਚ ਲੱਗਣਾ ਪਊਗਾ, ਜਿਵੇਂ ਉਦਾਂ ਹੀ ਨਹੀਂ ਉੱਤੇ ਆਪਾਂ ਲੱਗੇ ਸੀ, ਉਹਨੇ ਕਲੇਸ਼ ਪਾ ਲਿਆ ਸੀ ਆਪਣੇ ਨਾਲ ਤੇ ਉਸੇ ਜਨਾਨੀ ਕੋਲ ਹੀ ਫੇਰ ਜਾਣਾਗਾ ਅੱਜ। ਆਹ ਚੱਕਰ ਕਰਕੇ ਮੈਂ ਹੁਣ ਤੁਰਿਆ ਟਾਈਮ ਨਾਲ। ਆਹ ਦੇਖੋ, ਇਹ ਬਾਰਾਂ ਸੌ ਸਤਾਰਾਂ ਕਿਲੋਮੀਟਰ ਹੈਗਾ। ਤੇ ਇਹੀ ਜਿਵੇਂ ਮੈਂ ਦੱਸਿਆ ਹਨਾ, ਸੁਬਾਹ ਤੁਰਦੇ ਤਾਂ ਤੰਗ ਹੋਣਾ ਸੀ ਕੱਲ ਨੂੰ, ਜਾਂ ਸਲੀਪ ਪੈਣੀ ਸੀਗੀ ਅੱਗੇ ਵੀ ਨੇੜੇ ਜਾ ਕੇ ਸੌ ਸੌ ਪੰਜਾਹ ਕਿਲੋਮੀਟਰ ਤੇ, ਕਿਉਂਕਿ ਹੁਣ ਆਪਾਂ ਬਾਰਡਰ ਕ੍ਰਾਸ ਕਰਕੇ ਇੱਥੋਂ ਇੱਕ ਸੌ ਵੀਹ ਤੀਹ ਕਿਲੋ, ਇੱਕ ਸੌ ਪੈਂਤੀ ਚਾਲੀ ਕਿਲੋਮੀਟਰ ਇਹ ਚੋਂ ਘੱਟ ਜਾਣਗੇ, ਕਿਉਂਕਿ ਆਪਾਂ ਬਾਰਡਰ ਤੇ ਪੈਮਣਾ ਵਾਲੇ ਤੇ ਇੰਸਪੈਕਸ਼ਨ ਕਰਾਉਣੀ ਹੈ ਇਹਦੀ ਸੁਬਾਹ ਉਹਦੇ ਵਾਲੀ ਤੋਂ। ਤੇ ਚੱਲ ਉੱਥੇ ਜਾ ਕੇ ਸਲੀਪ ਪਾ ਲੈਂਦੇ ਹਾਂ ਗੈਸ ਟਰੈਕ ਤੇ, ਕਿਉਂਕਿ ਉੱਥੇ ਨਹੀਂ ਜਾਂਦੇ, ਉਹ ਤਾਂ ਕਹਿੰਦੇ ਕੱਬੀ ਆ ਗਈ, ਉਹ ਮੁੜ ਕੇ ਓਵਰਨਾਈਟ ਪਾਰਕਿੰਗ ਵੀ ਹੈ ਨਹੀਂ, ਕਈ ਬੰਦੇ ਤਾਂ ਉੱਥੇ ਸੌਂ ਵੀ ਜਾਂਦੇ ਆ। ਪਰ ਆਪਾਂ ਕਾਹਦੇ ਵਾਸਤੇ ਰਿਸਕ ਲੈਣਾ ਹਨਾ, ਆਪਦਾ ਟੌਰ ਨਾਲ ਉੱਥੋਂ ਜਾਵਾਂਗੇ, ਕਿਉਂਕਿ ਆਪਾਂ ਨੂੰ ਆਹੀ ਸੀਗਾ ਬਾਟ ਦਾ ਇਹ ਨਿਬੜ ਜੂਗਾ। ਬੁੱਕ ਪਾਤੀ ਆ, ਔਨ ਡਿਊਟੀ ਦਸ ਮਿੰਟ ਹੋ ਗਿਆ, ਛੇ ਹੋਰ ਪਾਉਣੇ, ਸੋਲਾਂ ਮਿੰਟ ਹੁੰਦੇ ਆ ਜਿਹੜੀ ਜਮਾਂ ਸਹੀ ਪਾਉਣੀ ਹੈ ਨਾ ਔਨ ਡਿਊਟੀ, ਸੋਲਾਂ ਮਿੰਟ ਉਹਦੇ ਹੁੰਦੇ ਆ। ਹਾਂ ਸੱਚ ਮੈਨੂੰ ਗੱਲ ਚੇਤੇ ਆ ਗਈ ਭਰਾ ਦੀ ਇੱਕ, ਤੁਹਾਨੂੰ ਦੱਸਦਾ। ਬਾਈ ਦਾ ਨਾ ਕਮੈਂਟ ਆਇਆ ਸੀਗਾ, ਕਹਿੰਦਾ ਵੀ ਇਹਦੇ ਚ ਸਪੀਕਰ ਹੁੰਦੇ ਆ। ਬਾਈ ਆਹ ਹੈਗੀ ਇਹਦੇ ਕੀ ਕਹਿੰਦੇ ਹੁੰਦੇ ਆ ਇਹਨੂੰ, ਆਹ ਸਿਸਟਮ ਲੱਗਿਆ ਹੋਇਆ, ਇਹ ਚ ਪੈਨ ਡਰਾਈਵ ਪੈਂਦੀ ਹੈਗੀ, ਔਕਸ ਵੀ ਲੱਗ ਜਾਂਦੀ ਹੈ ਹਨਾ। ਤੇ ਇਹ ਕਿੱਥੋਂ ਚੇਂਜ ਹੋਊ? ਬਲੂਟੁੱਥ ਵੀ ਹੈਗਾ ਇਹਦੇ ਚ, ਐਡੀ ਕੁ ਤਕੜੀ ਬੇਸ ਆ।
ਆਥਣੇ ਜੇ ਬਹਿ ਕੇ ਗੱਲਾਂ ਖੂਹ ਤੇ ਕਰੀਏ, ਝੋਨਾ ਕਣਕ ਕਪਾਹ ਪੱਕੇ ਆੜੀ ਬਿੱਲੋ ਰਾਣੀ।
ਇੱਕ ਮਿੰਟ ਯਾਰ,
ਸ਼ਹਿਰਾਂ ਤੋਂ ਆ ਦੂਰ, ਅਫਸੋਸ ਨਾ
ਇਹ ਹੈਗਾ, ਇਹਦੇ ਲੱਗਿਆ ਸਿਸਟਮ ਤੇ ਇੱਕ ਸਪੀਕਰ ਤਾਂ ਆ ਸੀਗਾ, ਆਹ ਲੱਗਿਆ, ਆਈ ਸੇਮ ਉਹ ਲੱਗਿਆਗਾ ਹਨਾ। ਬਾਈ ਨੇ ਪੁੱਛਿਆ ਸੀਗਾ ਆਪਾਂ ਨੂੰ, ਇੱਕ ਦੇ ਭਰਾ ਨੇ ਆਪਣੇ ਨੇ। ਇੱਕ ਇੱਥੇ ਲੱਗਿਆ ਬਾਈ, ਦੋ ਹੋ ਗਏ ਹਨਾ। ਤੇ ਇੱਕ ਉਹ ਸੀਗਾ, ਉਹ ਜਿੱਥੇ ਮੇਰਾ ਉਂਗਲ ਆ, ਉਹ ਇੱਕ ਉਹ ਸੀ ਬਾਈ। ਇੰਨੀ ਕੁ ਬੇਸ ਆ ਨਾ ਇਹਨਾਂ ਦੀ। ਹੁਣ ਕਈ ਵਾਰੀ ਕੀ ਹੁੰਦਾ, ਟਰੱਕ ਟੀਮ 'ਚ ਚਲਾਉਂਦੇ ਆ ਬੰਦੇ ਹਨਾ, ਫਿਰ ਵੀ ਹਰ ਇੱਕ ਹਰ ਇੱਕ ਦਾ ਆਪੋ ਆਪਣਾ ਹੁੰਦਾ ਸੀ, ਤੁਰੇ ਜਾਂਦੇ ਤੇ ਸਲੋ ਤੇ ਮਿਊਜ਼ਿਕ ਸੁਣਨਾ। ਤੇ ਆਹ ਲੱਗਿਆ ਹੋਇਆ ਇੱਥੇ ਸਵਿਚ, ਆਹ ਸੀਗਾ ਇੱਥੋਂ। ਹੁਣ ਇਹ ਮਗਰਲੇ ਸਪੀਕਰ ਕੱਟੇ ਗਏ, ਬੰਦ ਹੋ ਗਏ, ਹੁਣ ਆਉਣਾ। ਆਪਾਂ ਤਾਂ ਚੱਲ ਸਿੰਗਲ ਡਰਾਈਵਰ ਹੀ, ਆਪਾਂ ਨੂੰ ਤਾਂ ਲੋੜ ਨਹੀਂ ਪੈਂਦੀ। ਨਾ ਹੀ ਮੈਂ ਸੁਣਦਾ, ਐਵੇਂ ਕਹਦਾ ਕੀ ਕਹਿਣਾ, ਕਿਤੇ ਊਂ ਚੱਲ ਪਿਆ ਐ ਹਨਾ। ਨਹੀਂ, ਮੈਂ ਨਹੀਂ ਸੁਣਦਾਗਾ। ਇੱਥੇ ਬਲੂਟੁੱਥ ਤੋਂ ਵੀ ਅਟੈਚ ਹੋ ਜਾਂਦੇ ਆ। ਪਰ ਬਈ ਐਡੀ ਕੁ ਤਕੜੀ ਬੇਸ ਆ ਨਾ ਇਹਦੀ, ਗੱਲ ਹੀ ਛੱਡ ਦੇ। ਨਹੀਂ ਮੈਂ ਪ੍ਰੋਪਰ ਸੁਣਾ ਦਿੰਦਾ, ਕਾਪੀ ਕਾਪੀਰਾਈਟ ਦਾ ਪੰਗਾ ਉਹ ਆ ਜਾਊਗਾ ਮੁੜ ਕੇ। ਸਪੀਕਰ ਸਿਸਟਮ ਬਹੁਤ ਤਕੜਾ ਲਾਇਆ ਹੋਇਆ ਹੁੰਦਾ ਇਹਨਾਂ ਦਾ। ਆਪਣੇ ਕਈ ਭਰਾ ਤੁਸੀਂ ਦੇਖੇ ਵੀ ਹੋਣਗੇ, ਉਹ ਬੂਫਰ ਰੱਖ ਲੈਂਦੇ ਹੈਗੇ ਇੱਥੇ ਆ, ਜਿਵੇਂ ਆਪਣੇ ਇਧਰੋਂ ਸ਼ੀਟ ਕੱਢੀ ਵੀ ਆ, ਇੱਥੇ ਰੱਖ ਲੈਂਦੇ ਆ। ਕਈ ਟਰੱਕਾਂ ਦੇ ਬੈੱਡ ਥੱਲੇ ਥਾਂ ਉੱਥੇ ਰੱਖ ਲੈਂਦੇ ਆਗੇ। ਇਹ ਚੱਕਰ ਆਗਾ। ਚਲੋ ਹੁਣ ਚੱਲ ਗਏ, ਮਿਲਦੇ ਆ ਉੱਥੇ ਜਾ ਕੇ। ਪੂਰੇ ਗਿਆਰਾਂ ਵੱਜ ਗਏ ਰਾਤ ਦੇ। ਮੈਨੂੰ ਤਾਂ ਇਹ ਸੀਗਾ ਰਸ਼ ਹੋਣਾ ਨਹੀਂਗਾ, ਤੇ ਇੱਥੋਂ ਤਾਂ ਹੀ ਭਰਿਆ ਪਿਆ ਹੈਗਾ। ਛੇ ਸੱਤ ਟਰੱਕ ਹੈਗੇ ਅੱਗੇ ਆਪਣੇ, ਆ ਦੇਖੋ ਬਾਰਡਰ ਤੇ ਰਸ਼ ਲਾਈ ਬੈਠਿਆ ਦਾ ਰਸ਼ ਰਾਤ ਨੂੰ ਵੀ ਗਿਆਰਾਂ ਵਜੇ। ਤੇ ਦੂਜੀ ਸਾਈਡ ਵੀ ਆਈ ਆ, ਜਿਹੜੇ ਉਹ ਕੈਨੇਡਾ ਐਂਟਰ ਹੋ ਰਹੇ ਆ। ਉਹ ਦੇਖੋ, ਉਧਰਲੀ ਸਾਈਡ ਵੀ ਆਈ ਰਸ਼ ਲੱਗਿਆ ਪਿਆ। ਫਸਟ ਟਾਈਮ ਚੱਲਿਆ ਮੈਂ ਇੰਨੀ ਰਾਤ ਨੂੰ, ਬੁੱਕ ਹੀ ਪੈ ਗਈ ਡਰਾਈਵ 'ਚ। ਇਹ ਇੰਨੀ ਰਾਤ ਨੂੰ ਯੂ ਐਸ ਏ ਵਾਲਾ ਬਾਰਡਰ ਕ੍ਰਾਸ ਕਰਨ ਲੱਗਿਆ ਫਸਟ ਟਾਈਮ। ਆਪਣੇ ਮੂਹਰੇ ਹੈਗੇ ਆ ਇੱਕ, ਦੋ, ਤਿੰਨ, ਚਾਰ, ਚਾਰ truck ਆ, ਦੋ ਤਿੰਨ ਗੱਡੀਆਂ ਆਈਆਂ।
Continue on I twenty-nine.
ਇਸ ਵੇਲੇ ਇੱਕ ਸਾਈਡ ਹੀ ਚਲਾਉਂਦੇ ਹੁੰਦੇ ਆ, ਜਾਂ ਗੱਡੀਆਂ ਵਾਲੀ ਜਾਂ ਟਰੱਕਾਂ ਵਾਲੀ ਵੀ, ਉਧਰ ਦੀ ਗੱਡੀਆਂ ਲੰਘੀ ਜਾਂਦੀਆਂ। ਬੀਫ ਦਾ ਲੋਡ ਕਰਕੇ ਨਾ ਇਹਨਾਂ ਨੇ ਬਾਰਡਰ ਤੇ ਪਹਿਲਾਂ ਤਾਂ ਟਾਈਮ ਅੱਜ ਕਾਫੀ ਲਾਈ ਜਾਂਦੇ ਆ, ਨਾਲੇ ਪੰਜ ਸੱਤ ਟਰੱਕ ਹੀ ਸੀਗੇ ਮੂਹਰੇ ਤੇ ਇੱਥੇ ਡੌਕਾਂ ਤੇ ਲਵਾ ਲਿਆ ਸੀਗਾ ਇਹਨਾਂ ਤੇ। ਹੁਣ ਅੰਦਰ ਫੀਸ ਪੇ ਕਰਕੇ ਆਇਆਗਾ ਤੇ ਕਹਿੰਦੇ ਭੱਜ ਆ। ਰੀਫਰ ਚੱਲ ਪਿਆ, ਜਾਂਦੇ ਆ ਚੋਬਰ। ਰੀਫਰ ਮੈਂ ਔਨ ਕਰ ਹੀ ਗਿਆ ਸੀ ਪਹਿਲਾਂ। ਪੇਪਰ ਸਾਂਭ ਗਏ। ਕਿੰਨੀ ਆਫ ਪੈ ਗਈ? ਬਾਈ ਮਿੰਟਾਂ ਦੀ ਆਫ ਡਿਊਟੀ ਪੈ ਗਈ ਆ। ਤੇ ਨਹੀਂ ਹੁਣ ਨੂੰ ਮੈਂ <laughs> ਸੌਂ ਜਾਣਾ ਸੀ ਜਾ ਕੇ। ਚੱਲ ਕੋਈ ਬਾਤ ਨਹੀਂ, ਆਈਂ ਚੱਲਦੇ ਆ ਯਾਰ, ਕਿਉਂਕਿ ਉੱਥੇ ਵੀ ਨਾ ਉਤਰਨਾ ਹੀ ਆਗਾ ਮੈਂ ਜਾ ਕੇ। ਥਰਮੋਸ ਥਰਮਾਸ ਧੋ ਕੇ ਲਿਆਉਣੀ ਆ। ਘਰੋਂ ਚਾਹ ਲਿਆਂਦੀ ਸੀ ਥੋੜੀ ਜਿਹੀ ਪਾ ਕੇ ਇੱਕ ਟਾਈਮ ਦੀ, ਤੇ ਉਹ ਪੀਤੀ ਹੈ ਨਹੀਂ।
ਕਿਉਂਕਿ ਆਪਾਂ ਸ਼ਿਰੋ ਐਪਲ ਖਾ ਲਿਆ ਸੀ, ਐਪਲ। ਚੱਲੀਏ ਹੁਣ। ਚਾਰ ਸਾਢੇ ਚਾਰ ਕਿਲੋਮੀਟਰ ਆ, ਜਿੱਥੇ ਰੁਕਣਾ ਉਹਦਾ ਤਿੰਨ ਹੀ ਆ। ਗੈਸ ਟਰੈਕ ਤੇ ਲਾ ਲਿਆ ਆਪਾਂ ਲਿਆ ਕੇ। ਤੇ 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 ਮੈਂ ਹੁਣ ਅੰਦਰ ਦੇਖ ਕੇ ਆਉਣਾ, ਓਪਨ ਹੀ ਹੋਊ ਮੇਰੇ ਹਿਸਾਬ ਨਾਲ, ਹਜੇ ਤਾਂ ਹੋਣਾ ਤਾਂ ਚਾਹੀਦਾ। ਅੱਜ ਇਹਨੂੰ ਤਾਂ ਝੋਟੇ ਨੂੰ ਬੰਦ ਕਰ ਦਗੇ। ਲਾਈਟਾਂ ਲੂਟਾਂ ਵੀ ਬੰਦ ਕਰ ਦੋ, ਕਹਿੰਦੇ ਬੰਦ। ਚਲੋ ਅੱਗੇ ਮੈਂ ਤਾਂ ਨਹੀਂ ਬੰਦ ਕਰਦਾ ਹੁੰਦਾ, ਇੱਕ ਤਾਂ ਅੰਡੇ ਬਾਲਣੇ ਹੁੰਦੇ ਸੀਗੇ ਇਸ ਵੇਲੇ ਹਨਾ, ਤੇ ਇੱਕ ਰੋਟੀ ਗਰਮ ਕਰਨੀ ਹੁੰਦੀ ਸੀ, ਉਹ ਫਿਰ ਮਾਈਕਰੋ ਮੈਂ ਕਹਿੰਦਾ ਸੀ ਕਾਹਨੂੰ ਵੀ ਉਹਨੇ ਚੂੰ ਚੂੰ ਜੀ ਕਰੀ ਜਾਂਦਾ, ਬਾਅਦ ਚ ਕਰ ਦਿੰਦਾ ਸੀ। ਤੇ ਅੱਜ ਆਪਾਂ ਨੇ ਘਰਦਿਆਂ ਨੇ ਭੇਜੀ ਆ ਚੂਰੀ ਕੁੱਟ ਕੇ, ਤੇ ਆਂਡੇ ਵੀ ਉਬਾਲੇ ਵੀ ਲਿਆਂਦੇ, ਉਬਲੇ ਵੀ ਲਿਆ ਸਕਦੇ ਆਪਾਂ, ਕੱਚੇ ਨਹੀਂ ਲਿਆ ਸਕਦੇ। ਤਾਂ ਕਰਕੇ ਫਿਰ ਉਹ ਮੈਂ ਹੁਣ ਆ ਕੇ ਰੋਟੀ ਖਾਂਦੇ ਆ, ਧੋ ਲਿਆ ਮੈਂ। ਚਾਹ ਘੁੱਟ ਵੀ ਨਹੀਂ ਪੀਤੀ, ਇੱਕ ਲਿਆਂਦੀ ਵੀ ਥੋੜੀ ਜਿਹੀ ਸੀ, ਇੱਕ ਕੱਪ ਹੀ ਲਿਆਂਦੀ ਸੀ ਹੁਣ ਤਾਂ। ਆਹ ਸੀ ਡਿਊਟੀ ਫ੍ਰੀ, ਇਹ ਹੈਗਾ ਗੈਸ ਟਰੈਕ, ਇੱਕ ਡਿਊਟੀ ਫ੍ਰੀ ਉਧਰ ਆ, ਉਹ ਵੱਡੀ ਆ, ਉੱਥੇ ਪਰਫਿਊਮ ਸਾਰਾ ਕੁਝ ਜ਼ਿਆਦੇ ਆ। ਹੈਗਾ ਇੱਥੇ ਵੀ ਆ, ਪਰ ਇੱਥੇ ਥੋੜਾ ਘੱਟ ਹੈਗਾ। ਇਹ ਮੈਨੂੰ ਲੱਗਦਾ ਚੌਵੀ ਘੰਟੇ ਓਪਨ ਹੁੰਦੀ ਆ, ਜੇ ਨਾ ਬੰਦ ਕੀਤੀ ਹੋਈ ਤਾਂ। ਹਾਂ, ਹੈਲੋਵੀਨ ਆ ਇਕੱਤੀ ਤਰੀਕ ਨੂੰ, ਤੇ ਗੈਸ ਟਰੈਕ ਵਾਲਿਆਂ ਨੇ ਦੇਖੋ ਸਜਾਇਆ ਸਾਰਾ ਵਾਸ਼ਰੂਮ ਦੇ ਬਾਹਰੋਂ। ਕਿਉਂ ਇਹ ਮੈਂ ਪਾਇਆ ਨਹੀਂ ਬਹੁਤ, ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ, ਉਦੋਂ ਇਕੱਲਾ ਇੱਥੇ ਸਮਾਨ ਰੱਖਿਆ ਹੋਇਆ ਹੁੰਦਾ ਸੀ, ਆਹ ਤਾਂ ਹੁਣ ਬਣਾਇਆ ਇਹਨਾਂ ਨੇ। ਮੁੰਡਾ ਚੱਕੀ ਜਾਂਦਾ ਸਮਾਨ ਅੰਦਰੋਂ, ਭਰਾ ਕੋਈ ਬਾਏ ਕਰੀ ਜਾਂਦਾ ਸੀਗਾ ਕੁਛ ਨਾ ਕੁਛ। ਇਹ ਯਾਰ ਇੱਥੋਂ ਹੁਣ ਆ ਇੱਕ ਹਿਸਾਬ ਦਾ ਆਪਾਂ ਇੰਸਪੈਕਸ਼ਨ ਵਾਲੀ ਜਗ੍ਹਾ ਤੇ ਹੀ ਖੜੇ ਆ, ਇੱਥੋਂ ਨਾਲ ਹੀ ਆ ਜਮਾਂ, ਤੇ ਸੁਬਾਹ ਉੱਠ ਕੇ ਜਾ ਵੜਾਂਗੇ। ਹੁਣ ਮੈਂ ਊਂ ਤਾਂ ਸੰਤੋਖ ਨਾਲ ਗੱਲ ਹੋਈ ਸੀ, ਉਹ ਕਹਿੰਦਾ ਬਾਈ ਉੱਥੇ ਜਾ ਕੇ ਵੀ ਸੌਂ ਸਕਦੇ ਆ ਡੌਗ ਤੇ ਵੀ, ਸਟਰੀਟ ਪਾਰਕਿੰਗ ਨਹੀਂ। ਪਰ ਰੌਲਾ ਕੀ ਆ, ਉਹਨਾਂ ਨੇ ਛੇ ਵਜੇ ਹੀ ਉਠਾ ਦੇਣਾਗਾ, ਤੇ ਆਪਣੀ ਬੁੱਕ ਚੱਲਣੀ ਆਗੀ ਸਾਢੇ ਨੌ ਦਸ ਵਜੇ, ਕਿਉਂਕਿ ਬਾਰਡਰ ਤੇ ਅੱਧਾ ਘੰਟਾ ਖਰਾਬ ਹੋ ਗਿਆ ਹਨਾ। ਫਿਰ ਆਪਾਂ ਸੁਬਾਹ ਸੱਤ ਸੱਤ ਕੁ ਵਜੇ ਜਾ ਵੜਾਂਗੇ, ਜੇ ਦੋ ਘੰਟੇ ਲਾਏ ਵੀ ਉਦੋਂ ਨੂੰ ਨਾਲੇ ਬੁੱਕ ਚੱਲਦੀ ਹੋ ਜੂ, ਕਿਉਂਕਿ ਨਾਲ ਹੀ ਤਾਂ ਹੈ ਇੱਥੇ। ਮੈਂ ਤਾਂ ਐਵੇਂ ਕਹਿੰਦਾ ਧਿਆਨ ਹੀ ਨਹੀਂ ਮਾਰਿਆ ਹਨੇਰੇ 'ਚ ਸ਼ੌਪ 'ਚੋਂ। ਚੱਲ ਇੱਧਰੋਂ ਤਾਂ ਲਾਹਿਆ ਹੋਇਆ ਡੇਕਲ, ਇੱਕ ਮਿੰਟ, ਲਾਹੇ ਵੀ ਆ ਨਾ ਸਾਰੇ। ਔਰ ਡੇਂਜਰਸ ਗੁੱਡ ਦਾ ਕੋਈ ਲੋਡ ਲਿਆਇਆ ਹੋਊਗਾ, ਇਹ ਬਹੁਤ ਜ਼ਰੂਰੀ ਹੁੰਦੇ ਆ ਲਾਉਣੇ, ਇਹਦੀ ਟਿਕਟ ਬਹੁਤ ਜ਼ਬਰਦਸਤ ਹੁੰਦੀ ਆ।
ਹਾਂ, ਅੱਗੇ ਵੀ ਨਹੀਂ ਲੱਗਿਆ ਕੋਈ। ਹਾਂ ਦੇਖੀ ਆ ਫੁੱਟ ਫੁੱਟ ਕਰੀ ਜਾਂਦਾ ਐ, ਸਲੋ ਖੜਾ ਟਰੱਕ। ਇਹ ਚੱਲ ਕਿਸੇ ਦੀ ਤਾਂ ਮਜਬੂਰੀ ਹੁੰਦੀ ਆ ਵੀ ਹੀਟ ਨਹੀਂ ਚੱਲਦੀ। ਹੁਣ ਆਪਣੇ ਜਿਵੇਂ ਬੰਕ ਹੀਟਰ ਹੈਗਾ, ਮੋਸਟਲੀ ਸਾਰਿਆਂ ਦੇ ਹੁੰਦਾ ਹੀ ਆ ਬੰਕ ਹੀਟਰ, ਕਈ ਵਾਰੀ ਕਿਸੇ ਦਾ ਨਹੀਂ ਚੱਲਦਾ ਹੁੰਦਾ, ਕੋਈ ਪ੍ਰੋਬਲਮ ਹੁੰਦੀ ਆ ਮੰਨ ਲਓ ਉਹਨੂੰ ਤੇ, ਪਰ ਟਰੱਕ ਨਹੀਂ ਸਟਾਰਟ। ਇਹਦੇ ਨਾਲ ਇਹ ਨਹੀਂ ਹੁੰਦਾ ਵੀ ਮੰਨ ਲਾ ਟਰੱਕ ਨੇ ਵੀ ਕੰਪਨੀਆਂ ਤਾਂ ਕਹਿੰਦੀਆਂ ਵੀ ਖਣੀ ਡੀਜ਼ਲ ਕਰਕੇ, ਨਹੀਂ, ਇਹਦੇ ਨਾਲ ਟਰੱਕ ਤੁਹਾਡਾ ਮੁੜ ਕੇ ਜਦੋਂ ਐ ਖੜਾ ਮੰਨ ਲਓ ਚੱਲੀ ਜਾਂਦਾ, ਆਈਡਲਿੰਗ ਕਰਾਉਣੇ ਆ ਹਨਾ, ਤੇ ਡੀਪੀਐਫ ਫਿਲਟਰ ਭਰਨ ਲੱਗ ਜਾਂਦੇ ਆ, ਟਰੱਕ ਮੁੜ ਕੇ ਰੀਜਨ ਮੰਗਣ ਲੱਗ ਜਾਂਦਾ। ਕਈਆਂ ਤਾਂ ਦੇਖਿਆ ਰਾਤ ਨੂੰ ਜਿਵੇਂ ਖੜੇ ਆ ਰੀਜਨ ਤੇ ਆਪੇ ਹੀ ਲੱਗ ਲੁੱਗ ਜਾਂਦੇ ਆ, ਜਾਂ ਫਿਰ ਜੇ ਨਾ ਲੱਗੇ ਰੀਜਨ ਤੇ ਉੱਤੇ ਉਧਰੋਂ ਭੱਠੀਆਂ ਭਰ ਜਾਣ ਹਨਾ, ਤੁਰੇ ਜਾਂਦੇ ਤੇ ਤੇ ਕਈ ਵਾਰੀ ਕੀ ਚੱਕਰ ਚੱਲਦਾ, ਫਿਰ ਡੀਰੇਟ ਹੋ ਜਾਂਦਾ, ਤੁਰਿਆ ਜਾਂਦਾ, ਸਪੀਡ ਘਟਾ ਜਾਂਦਾ, ਮਕੈਨਿਕ ਤੇ ਜਾਣਾ ਪੈਂਦਾ ਤੇ ਖੱਜਲ ਖਰਾਬ ਕੌਣ ਹੁੰਦਾ? ਡਰਾਈਵਰ। ਕੰਪਨੀ ਦੇ ਤਾਂ ਪੈਸੇ ਲੱਗਣੇ ਆ। ਚੱਲ ਤਾਂ ਹੀ ਮੈਂ ਹਰ ਇੱਕ ਨੂੰ ਕਹਿਣਾ ਹੁੰਦਾ, ਜਿੱਥੇ ਲੋਡ ਸਰਦਾ ਇਹਨੂੰ ਬੰਦ ਰੱਖੋ, ਕਿਉਂਕਿ ਜੇ ਖੱਜਲ ਹੋਊਗਾ, ਮੰਨ ਲਓ ਕਈ ਬੰਦੇ ਕਹਿੰਦੇ ਵੀ ਕੰਪਨੀ ਦਾ ਟਰੱਕ ਆ, ਆਪਣਾ ਕਿਹੜਾ ਤੇਲ ਮੱਚਦਾ ਹਨਾ, ਤੇ ਜੇ ਉਹ ਖੱਜਲ ਹੋਊਗਾ ਰਾਹ 'ਚ ਮਕੈਨਿਕ ਤੇ ਜਾਣਾ ਪਊ, ਤਾਂ ਡਰਾਈਵਰ ਨਹੀਂ ਹੋਣਾ ਨਾ, ਦੂਜੇ ਨੇ ਓਨਰ ਨੇ ਤਾਂ ਚੱਲ ਪੈਸੇ ਦੇਣੇ ਆ, ਉਹ ਤਾਂ ਪੈਸੇ ਲੱਗਣਗੇ, ਠੀਕ ਆ। ਇਹ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਹੁਣ ਖਾਸ ਤੌਰ ਤੇ ਧਿਆਨ ਰੱਖਣ ਵਾਲਾ, ਕਿਉਂਕਿ ਹੁਣ ਜਿੰਨੀ ਕੁ ਅੱਜ ਠੰਡ ਆ ਗਈ ਹੈਗਾ ਤਾਂ ਮਾਈਨਸ ਵਾਂਗੂ ਟੈਂਪਰੇਚਰ, ਆਪਣੇ ਬੰਕ ਹੀਟਰ ਲੱਗਿਆ ਹੈਗਾ ਹਨਾ, ਇਹ ਚਲਾ ਲਓ ਆਪਦਾ ਟੋਰ ਨਾਲ। ਹੁਣ ਆਹ ਸੀਗਾ ਆਪਣੇ, ਇੱਥੋਂ ਆਪਾਂ ਔਨ ਕਰ ਦੇਣਾ ਪੈਣ ਲੱਗਿਆ ਨੇ ਕਿਰਾ ਚੂਰੀ ਚਾਰੀ ਖਾਂਦੇ ਆ। ਆਹ ਸੀ ਮੈਂ ਬਾਹਰ ਹੀ ਰੱਖੀ ਸੀਗੀ ਇੱਕ ਚੂਰੀ, ਇਹ ਹੈਗੀ ਆ ਮੂੰਗੀ ਦੀ ਸਬਜ਼ੀ ਚ ਕੁੱਟੀ ਵੀ, ਬਹੁਤ ਸਵਾਦ ਲੱਗਦੀ ਆ। ਅਸੀਂ ਚੂਰੀ ਬਹੁਤ ਖਾਂਦੇ। ਮੇਰਾ ਵੱਡਾ ਭਰਾ ਪਿੰਦਾ ਹਨਾ, ਮੂੰਗੀ ਬਣੀ ਹੋਣੀ ਜਾਂ ਹੋਰ, ਉਹਨੇ ਹਮੇਸ਼ਾ ਹੀ ਕਹਿਣਾ ਵੀ ਮੇਰੀ ਤਾਂ ਚੂਰੀ ਕੁੱਟ ਕੇ ਰੱਖ ਦੋ, ਵਿੱਚ ਇੱਕ ਦੇਸੀ ਘਿਓ ਪਾਇਆ, ਗੰਡੇ ਗੁੰਡੇ ਚੀਰ ਕੇ ਪਾਏ ਵੇ ਹਨਾ, ਇਹ ਚ ਤਾਂ ਉਹ ਖੀਰਾ ਖੂਰਾ ਵੀ ਪਾਇਆ ਵੇ, ਸਾਰਾ ਕੁਝ, ਬਹੁਤ ਸਿਰਾ ਕੰਮ ਹੋ ਜਾਂਦਾ ਸੀਗਾ ਉਹ। ਯਾਦਾਂ ਹੀ ਰਹਿ ਗਈਆਂ ਭਰਾ ਦੀਆਂ। ਠੀਕ ਆ, ਚਲੋ ਮਿੱਤਰੋ, ਹੋਰ ਕੀ ਗੱਲ ਕਰੂੰ ਹੁਣ। ਤੇ ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਤੇ ਨਾਲ ਦੀ ਨਾਲ ਬੈਲ ਆਈਕਨ ਜਰੂਰ ਪ੍ਰੈਸ ਕਰ ਦਿਆ ਕਰੋ ਤੇ ਲਾਈਕ ਲਾਜ਼ਮੀ ਕਰਿਆ ਕਰੋ ਤੇ ਸ਼ੇਅਰ ਜੇ ਕਰ ਸਕਦੇ ਹੋ ਤਾਂ, ਤੇ ਕਮੈਂਟ ਕਰਕੇ ਆਪਣੀ ਰਾਏ ਜਰੂਰ ਦਿਆ ਕਰੋ। ਜਿਵੇਂ ਆਹ ਸਾਰੀਆਂ ਤੁਸੀਂ ਮੈਨੂੰ ਐਵੇਂ ਕਹਿੰਦਾ ਸੁਝਾਅ ਦਿੱਤੇ ਆ, ਜਿਵੇਂ ਲਾਈਵ ਵਾਲੇ ਹੋ ਗਏ, ਹੋਰ ਕਈ ਚੀਜ਼ਾਂ ਦੇ ਹਨਾ, ਵੀ ਬਾਈ ਆਹ ਚੀਜ਼ ਨਹੀਂ ਜਾਂ ਆਹ ਚੀਜ਼ ਭੈੜੀ ਲੱਗਦੀ ਆ, ਆਹ ਚੰਗੀ ਲੱਗਦੀ। ਜਿਵੇਂ ਉਹ ਮੂਹਰੇ ਆਪਣੇ ਉਹ ਦੋ ਲਾਈਆਂ ਹੋਈਆਂ ਸੀ, ਉਹ ਆਪਾਂ ਲਾ ਹੀ ਦਿੱਤੀਆਂ ਹਨਾ, ਘਰੇ ਰੱਖਿਆ ਮੈਂ, ਉਹ ਬਾਈ ਨੂੰ ਕਿਹਾ ਸੀ ਲੈ ਜੀ ਜਿਹਨੇ ਲੈ ਕੇ ਜਾਣੇ। Thank you by, love you ਆ।